ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਮੇਰਾ ਮਨ ਏਕੈ ਹੀ ਪ੍ਰਿਅ ਮਾਂਗੈ, ਪੇਖ ਆਇਓ ਸਰਬ ਥਾਨ ਦੇਸ, ਪ੍ਰਿਅ ਰੋਮ ਨ ਸਮਸਰ ਲਾਗੈ। ਰਹਾਉ। ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਹੇ ਭਾਈ, ਮੇਰਾ ਮਨ ਸਿਰਫ ਪਿਆਰੇ ਪ੍ਰਭੂ ਦਾ ਦਰਸ਼ਨ ਮੰਗਦਾ ਹੈ। ਮੈਂ ਸਾਰੇ ਦੇਸ਼ ਸਾਰੇ ਥਾਂ ਵੇਖ ਆਇਆ ਹਾਂ। ਪੇਖ ਆਇਓ, ਪੇਖ ਮਤਲਬ ਵੇਖ ਆਇਆ, ਸਰਬ ਥਾਨ ਦੇਸ, ਸਾਰੇ ਦੇਸ਼ ਸਾਰੇ ਥਾਂ, ਪ੍ਰਿਆ ਰੋਮ ਨ ਸਮਸਰ ਲਾਗੈ, ਉਹਨਾਂ ਵਿੱਚੋਂ ਕੋਈ ਵੀ ਸੁੰਦਰਤਾ ਵਿੱਚ ਪਿਆਰੇ ਪ੍ਰਭੂ ਦੇ ਇੱਕ ਰੋਮ ਦੀ ਵੀ ਬਰਾਬਰੀ ਨਹੀਂ ਕਰ ਸਕਦਾ, ਇੱਕ ਰੋਮ ਦੀ। ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਹਨ ਵੀ ਇੰਨਾ ਸੋਹਣਾ ਮੇਰਾ ਉਹ ਅਕਾਲ ਪੁਰਖ ਪਰਮੇਸ਼ਰ ਹੈ ਵੀ ਉਹਦੀ ਬਰਾਬਰੀ ਉਹਦੇ ਇੱਕ ਰੋਮ ਦੀ ਬਰਾਬਰੀ ਵੀ ਨਹੀਂ ਕੋਈ ਕਰ ਸਕਦਾ, ਬਾਕੀ ਤਾਂ ਹੋਰ ਬਹੁਤ ਵੱਡੀ ਗੱਲ ਹੈ। ਮੈਂ ਸਾਰੇ ਕਹਿੰਦੇ ਦੇਸ਼ ਸਾਰੀ ਜਗ੍ਹਾ ਵੇਖ ਲਈ ਹੈ ਅਤੇ ਮੇਰਾ ਮਨ ਸਿਰਫ ਉਸੇ ਦਾ ਹੀ ਦਰਸ਼ਨ ਮੰਗਦਾ। ਫਿਰ ਫਰਮਾਨ ਹੈ, ਮੈਂ ਨੀਰੇ ਅਨਕ ਭੋਜਨ ਬਹੁ ਬਿੰਜਨ, ਤਿਨ ਸਿਉ ਦ੍ਰਿਸ਼ਟ ਨਾ ਕਰੈ ਰੁਚਾਂਗੈ। ਹਰ ਰਸ ਚਾਹੈ ਪ੍ਰਿਅ ਪ੍ਰਿਅ, ਮੁਖ ਟੇਰੈ ਜਿਉ ਅਲ ਕਮਲਾ ਲੋਭਾਂਗੈ। ਅਲ ਮਤਲਬ ਭੌਰਾ, ਕਮਲਾ ਮਤਲਬ ਕੌਲ ਫੁੱਲ, ਲੋਭਾਂਗੈ ਲਲਚਾਉਂਦਾ ਹੈ, ਲਲਚਾ ਜਾਂਦਾ। ਕਹਿੰਦੇ ਹੇ ਭਾਈ, ਮੈਂ ਅਨੇਕਾਂ ਭੋਜਨ ਅਨੇਕਾਂ ਸਵਾਦਲੇ ਪਦਾਰਥ ਪਰੋਸ ਕੇ ਰੱਖਦਾ ਹਾਂ। ਮੈਂ ਨੀਰੇ, ਨੀਰੇ ਮਤਲਬ ਪਰੋਸ ਕੇ ਰੱਖਣਾ, ਅਨਕ ਭੋਜਨ ਬਹੁ ਵਿੰਜਨ, ਅਨੇਕਾਂ ਸਵਾਦਲੇ ਪਦਾਰਥ ਭੋਜਨ ਪਰੋਸ ਕੇ ਰੱਖਦਾ ਹਾਂ। ਮੇਰਾ ਮਨ ਉਹਨਾਂ ਵੱਲ ਨਿਗਾਹ ਵੀ ਨਹੀਂ ਕਰਦਾ।
ਤਿਨ ਸਿਉ ਦ੍ਰਿਸ਼ਟ ਨ ਕਰੈ ਰੁਚਾਂਗੈ। ਰੁਚਾਂਗੈ ਮਤਲਬ ਰੁਚੀ, ਉਹਨਾਂ ਭੋਜਨਾਂ ਲਈ ਰੁਚੀ ਹੈ ਹੀ ਨਹੀਂ। ਇਸ ਦੀ ਉਹਨਾਂ ਵੱਲ ਕੋਈ ਰੁਚੀ ਨਹੀਂ ਹੈ। ਮੇਰੇ ਮਨ ਦੀ ਇਹਨਾਂ ਸਵਾਦਲੇ ਭੋਜਨਾਂ ਵੱਲ ਕੋਈ ਵੀ ਰੁਚੀ ਨਹੀਂ ਹੈ। ਹੇ ਭਾਈ, ਕਹਿੰਦੇ ਜਿਵੇਂ ਭੌਰਾ ਕੌਲ ਫੁੱਲ ਵਾਸਤੇ ਲਲਚਾਉਂਦਾ ਹੈ ਨਾ, ਤਿਵੇਂ ਕਹਿੰਦੇ ਮੇਰਾ ਮਨ ਪਰਮਾਤਮਾ ਦੇ ਨਾਮ ਦਾ ਸਵਾਦ ਹੀ ਮੰਗਦਾ, ਬਸ ਹੋਰ ਨਹੀਂ। ਹੋਰ ਦੁਨਿਆਵੀ ਸਵਾਦ ਪਦਾਰਥਾਂ ਦੇ ਉਹਨਾਂ ਦੇ ਵਿੱਚ ਨਹੀਂ ਲਲਚਾਉਂਦਾ, ਕੇਵਲ ਪਰਮਾਤਮਾ ਦੇ ਨਾਮ ਦਾ ਸਵਾਦ ਹੀ ਮੰਗਦਾ ਮੂੰਹੋਂ। ਕਹਿੰਦੇ ਹੇ ਪਿਆਰੇ ਪ੍ਰਭੂ, ਹੇ ਪਿਆਰੇ ਪ੍ਰਭੂ, ਇਉਂ ਹੀ ਬੋਲਦਾ ਮੇਰਾ ਮਨ, ਮੂੰਹੋਂ ਇਉਂ ਬੋਲਦਾ, ਹੇ ਪਿਆਰੇ ਪ੍ਰਭੂ, ਹੇ ਪਿਆਰੇ ਪ੍ਰਭੂ। ਹਰ ਰਸ ਚਾਹੈ ਪ੍ਰਿਯ ਪ੍ਰਿਯ ਮੁਖ ਟੇਰੈ। ਮੁਖ ਟੇਰੈ ਮਤਲਬ ਮੂੰਹ ਚੋਂ ਇਹੀ ਟੇਰਦਾ ਰਹਿੰਦਾ ਵੀ ਹੇ ਪਿਆਰੇ ਪ੍ਰਭੂ, ਹੇ ਪਿਆਰੇ ਪ੍ਰਭੂ, ਇਹ ਆਖਦਾ ਰਹਿੰਦਾ। ਫਿਰ ਅੱਗੇ ਫਰਮਾਨ ਹੈ, ਗੁਣ ਨਿਧਾਨ ਮਨ ਮੋਹਨ ਲਾਲਨ ਸੁਖਦਾਈ ਸਰਬੰਗੈ, ਗੁਰ ਗਿਆਨ ਪ੍ਰਭ ਪਾਹੀ ਪਠਾਇਓ ਮਿਲਹੁ ਸਖਾ ਗਲ ਲਾਗੈ। ਨਹੀਂ ਨਾਨਕ, ਹੇ ਗੁਣਾਂ ਦੇ ਖਜ਼ਾਨੇ, ਹੇ ਮਨ, ਹੇ ਮਨ ਨੂੰ ਸੋਹਣੇ ਮੋਹਣ ਵਾਲੇ, ਹੇ ਸੋਹਣੇ ਲਾਲ, ਹੇ ਸਾਰੇ ਸੁੱਖ ਦੇਣ ਵਾਲੇ, ਹੇ ਸਭ ਜੀਵਾਂ ਵਿੱਚ ਵਿਆਪਕ, ਹੇ ਪ੍ਰਭੂ, ਹੇ ਮਿੱਤਰ ਪ੍ਰਭੂ, ਮੈਨੂੰ ਗੁਰੂ ਨੇ ਤੇਰੇ ਪਾਸ ਭੇਜਿਆ ਹੈ, ਮੈਨੂੰ ਗਲ ਲੱਗ ਕੇ ਮਿਲ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਅਬ ਮੋਰੋ ਠਾਕੁਰ ਸਿਉ ਮਨ ਮਾਨਾ, ਸਾਧ ਕਿਰਪਾਲ ਦਇਆਲ ਭਏ ਹੈ, ਇਹੋ ਛੇਦਿਓ ਦੁਸ਼ਟ ਬੇਗਾਨਾ। ਰਹਾਉ। ਹੇ ਭਾਈ, ਜਦੋਂ ਸੰਤ ਜਨ ਮੇਰੇ ਉੱਤੇ ਤਰੁੱਠ ਪਏ, ਦਿਆਲਵਾਨ ਹੋਏ, ਤਾਂ ਮੈਂ ਆਪਣੇ ਅੰਦਰੋਂ ਪਰਮਾਤਮਾ ਨਾਲੋਂ ਉਹ ਭੈੜਾ ਉੱਪਰ ਪੁਣਾ ਕੱਟ ਦਿੱਤਾ, ਉਹ ਛੇਦ ਦਿੱਤਾ, ਕੱਟ ਦਿੱਤਾ ਉਹ ਉੱਪਰ ਪੁਣਾ। ਹੁਣ ਮੇਰਾ ਮਨ ਮੇਰਾ ਮਨ ਮਾਲਕ ਪ੍ਰਭੂ ਨਾਲ ਸਦਾ ਗਿੱਝਿਆ ਰਹਿੰਦਾ ਹੈ, ਉਸ ਪਰਮੇਸ਼ਰ ਦੇ ਨਾਲ। ਫਿਰ ਅੱਗੇ ਫਰਮਾਨ ਹੈ, ਰਹਾਉ। ਤੁਮ ਹੀ ਸੁੰਦਰ ਤੁਮ ਹੈ ਸਿਆਣੇ, ਤੁਮ ਹੀ ਸੁਘਰ ਸੁਜਾਨ। ਸਗਲ ਜੋਗ ਅਰ ਗਿਆਨ ਧਿਆਨ, ਇਕ ਨਿਮਖ ਨ ਕੀਮਤ ਜਾਣਾ। ਹੁਣ ਹੇ ਪ੍ਰਭੂ, ਤੂੰ ਹੀ ਮੈਨੂੰ ਸੋਹਣਾ ਲੱਗਦਾ ਹੈ, ਤੂੰ ਹੀ ਸਿਆਣਾ ਜਾਪਦਾ ਹੈ, ਤੂੰ ਹੀ ਸੋਹਣੀ ਆਤਮਿਕ ਘਾੜਤ ਵਾਲਾ ਤੇ ਸੁਜਾਨ ਦਿਸਦਾ ਹੈ। ਯੋਗ ਸਾਧਨ ਗਿਆਨ ਚਰਚਾ ਕਰਨ ਵਾਲੇ ਅਤੇ ਸਮਾਧੀਆਂ ਲਾਉਣ ਵਾਲੇ ਇਹਨਾਂ ਸਭਨਾਂ ਨੇ ਹੇ ਪ੍ਰਭੂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਤੇਰੀ ਕਦਰ ਨਹੀਂ ਸਮਝੀ। ਫਿਰ ਅੱਗੇ ਫਰਮਾਨ ਹੈ, ਤੁਮ ਹੀ ਨਾਇਕ ਤੁਮ ਹੀ ਛਤਰਪਤ, ਤੁਮ ਪੂਰ ਰਹੇ ਭਗਵਾਨ। ਪਾਵੋ ਦਾਨ ਸੰਤ ਸੇਵਾ, ਹਰ ਨਾਨਕ ਸਦ ਕੁਰਬਾਨਾ। ਹੇ ਭਗਵਾਨ, ਤੂੰ ਹੀ ਸਭ ਜੀਵਾਂ ਦਾ ਮਾਲਕ ਹੈ, ਤੂੰ ਹੀ ਸਭ ਰਾਜਿਆਂ ਦਾ ਰਾਜਾ ਹੈ, ਤੂੰ ਸਾਰੀ ਸ੍ਰਿਸ਼ਟੀ ਦੇ ਵਿੱਚ ਵਿਆਪਕ ਹੈ। ਹੇ ਨਾਨਕ, ਹੇ ਹਰੀ, ਮਿਹਰ ਕਰ, ਤੇਰੇ ਦਰ ਤੋਂ ਮੈਂ ਸੰਤ ਜਨਾਂ ਦੀ ਸੇਵਾ ਦਾ ਖੈਰ ਹਾਸਲ ਕਰਾਂ, ਮੈਨੂੰ ਇਹ ਖੈਰ ਪਵੇ ਸੇਵਾ ਦੀ, ਮੈਂ ਸੰਤ ਜਨਾਂ ਤੋਂ ਸਦਕੇ ਸਦਾ ਸਦਕੇ ਜਾਂਦਾ। ਫਿਰ ਅੱਗੇ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਮੇਰਾ ਮਨ ਚੀਤ ਆਏ ਪ੍ਰਿਅ ਰੰਗਾ, ਬਿਸਰਿਓ ਧੰਦ ਬੰਧ ਮਾਇਆ ਕੋ, ਰਜਨ ਸਬਾਈ ਜੰਗਾ। ਰਹਾਉ। ਹੇ ਭਾਈ, ਜਦੋਂ ਤੋਂ ਸਾਧ ਸੰਗਤ ਦੀ ਬਰਕਤ ਨਾਲ ਪਿਆਰੇ ਪ੍ਰਭੂ ਦੇ ਕੌਤਕ ਮੇਰੇ ਮਨ ਵਿੱਚ, ਮੇਰੇ ਚਿੱਤ ਵਿੱਚ ਆ ਵਸਦੇ ਮੈਨੂੰ ਮਾਇਆ ਵਾਲੀ ਭਟਕਣਾ ਭੁੱਲ ਗਈ, ਮਾਇਆ ਦੇ ਮੋਹ ਦੀ ਫਾਹੀ ਮੁੱਕ ਗਈ। ਮੇਰੀ ਸਾਰੀ ਉਮਰ ਦੀ ਰਾਤ ਵਿਕਾਰਾਂ ਨਾਲ ਜੰਗ ਕਰਦਿਆਂ ਬੀਤ ਰਹੀ ਹੈ, ਵਿਕਾਰਾਂ ਦੇ ਨਾਲ ਜੰਗ ਕਰਦਿਆਂ ਬੀਤ ਰਹੀ ਹੈ ਮੇਰੀ ਉਮਰ ਦੀ ਰਾਤ। ਫਿਰ ਅੱਗੇ ਫਰਮਾਨ ਹੈ, ਹਰ ਸੇਵੋ ਹਰ ਹਿਰਦੈ ਬਸਾਵੋ, ਹਰ ਪਾਇਆ ਸਤਸੰਗਾ। ਐਸੋ ਮਿਲਿਓ ਮਨੋਹਰ ਪ੍ਰੀਤਮ, ਸੁਖ ਪਾਏ ਮੁਖ ਮੰਗਾ। ਹੇ ਭਾਈ, ਜਦੋਂ ਤੋਂ ਮੈਂ ਪ੍ਰਭੂ ਦੀ ਸਾਧ ਸੰਗਤ ਪ੍ਰਾਪਤ ਕੀਤੀ ਹੈ, ਮੈਂ ਪਰਮਾਤਮਾ ਦਾ ਸਿਮਰਨ ਕਰਦਾ ਰਹਿੰਦਾ ਹਾਂ। ਮੈਂ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹਾਂ। ਮਨ ਨੂੰ ਮੋਹਣ ਵਾਲਾ ਪ੍ਰੀਤਮ ਪ੍ਰਭੂ ਇਸ ਤਰ੍ਹਾਂ ਮੈਨੂੰ ਮਿਲ ਗਿਆ ਹੈ ਕਿ ਮੈਂ ਮੂੰਹ ਮੰਗੇ ਸੁੱਖ ਹਾਸਲ ਕਰ ਲਏ ਹਨ। ਸੁਖ ਪਾਏ ਮੁਖ ਮੰਗਾ, ਮੈਨੂੰ ਮੂੰਹ ਮੰਗੇ ਸੁੱਖ ਹਾਸਲ ਮਿਲ ਗਏ, ਹਾਸਲ ਕਰ ਲਏ। ਪ੍ਰਿਉ ਆਪਣਾ ਗੁਰ ਬਸ ਕਰ ਦੀਨਾ, ਭੋਗਉ ਭੋਗ ਨਿਸੰਗਾ। ਨਿਰਭਉ ਭਏ ਨਾਨਕ ਭਉ ਮਿਟਿਆ, ਹਰ ਪਾਇਓ ਪਾਠੰਗਾ। ਹੇ ਭਾਈ, ਗੁਰੂ ਨੇ ਪਿਆਰਾ ਪ੍ਰਭੂ ਮੇਰੇ ਪਿਆਰ ਦੇ ਵਸ ਦੇ ਵਿੱਚ ਕਰ ਦਿੱਤਾ। ਗੁਰੂ ਨੇ ਉਹ ਪਿਆਰਾ ਪ੍ਰਭੂ, ਉਹ ਪਰਮੇਸ਼ਰ ਮੇਰੇ ਪਿਆਰ ਦੇ ਵਸ ਦੇ ਵਿੱਚ ਕਰ ਦਿੱਤਾ ਹੈ ਉਸ। ਹੁਣ ਕਾਮ ਆਦਿਕਾਂ ਦੀ ਰੁਕਾਵਟ ਤੋਂ ਬਿਨਾਂ ਮੈਂ ਉਸ ਦੇ ਮਿਲਾਪ ਦਾ ਆਤਮਿਕ ਆਨੰਦ ਮਾਣਦਾ ਰਹਿੰਦਾ ਹਾਂ। ਹੇ ਨਾਨਕ, ਮੈਂ ਜੀਵਨ ਦਾ ਆਸਰਾ ਪ੍ਰਭੂ ਲੱਭ ਲਿਆ ਹੈ। ਮੇਰਾ ਹਰੇਕ ਡਰ ਮਿਟ ਗਿਆ ਹੈ। ਮੈਂ ਕਾਮ ਆਦਿਕਾਂ ਦੇ ਹੱਲਿਆਂ ਦੇ ਖਤਰੇ ਤੋਂ ਨਿਡਰ ਹੋ ਗਿਆ ਹਾਂ। ਫਿਰ ਅੱਗੇ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ।
ਹਰਿ ਜੀਉ ਕੇ ਦਰਸ਼ਨ ਕਉ ਕੁਰਬਾਨੀ, ਬਚਨ ਨਾਦ ਮੇਰੇ ਸ਼ਰਵਣਹੁ ਪੂਰੇ ਦੇਹਾ, ਪ੍ਰਿਅ ਅੰਕ ਸਮਾਨੀ। ਰਹਾਉ। ਹੇ ਭਾਈ, ਮੈਂ ਪ੍ਰਭੂ ਜੀ ਦੇ ਦਰਸ਼ਨ ਤੋਂ ਸਦਕੇ ਹਾਂ। ਉਸ ਦੀ ਸਿਫਤ ਸਲਾਹ ਦੇ ਗੀਤ ਮੇਰੇ ਕੰਨਾਂ ਵਿੱਚ ਭਰੇ ਰਹਿੰਦੇ ਹਨ। ਮੇਰਾ ਸਰੀਰ ਉਸ ਦੀ ਗੋਦ ਦੇ ਵਿੱਚ ਲੀਨ ਰਹਿੰਦਾ ਹੈ। ਇਹ ਸਾਰੀ ਗੁਰੂ ਦੀ ਹੀ ਕਿਰਪਾ ਹੈ। ਫਿਰ ਅੱਗੇ ਫਰਮਾਨ ਹੈ, ਰਹਾਉ। ਛੂਟਰ ਤੇ ਗੁਰ ਕੀ ਸੁਹਾਗਣ, ਹਰ ਪਾਇਓ ਸੁਘੜ ਸੁਜਾਨੀ। ਜਹ ਘਰ ਮਹਿ ਬੈਸਣ ਨਹੀਂ ਪਾਵਤ, ਸੋ ਥਾਨ ਮਿਲਿਓ ਬਾਸਾਨੀ। ਬਾਸਾਨੀ ਮਤਲਬ ਵਸਣ ਲਈ। ਹੇ ਭਾਈ, ਗੁਰੂ ਨੇ ਮੈਨੂੰ ਛੁੱਟੜ ਨੂੰ, ਮੈਂ ਛੁੱਟੜ ਸੀ, ਮੈਨੂੰ ਛੁੱਟੜ ਨੂੰ ਸੁਹਾਗਣ ਬਣਾ ਦਿੱਤਾ ਗੁਰੂ ਨੇ। ਜਿਹਨੇ ਮੈਨੂੰ ਕੋਈ ਬਾਤ ਨਹੀਂ ਪੁੱਛਦਾ ਸੀ, ਮੈਂ ਛੁੱਟੜ ਸੀ, ਮੈਨੂੰ ਸੁਹਾਗਣ ਬਣਾ ਦਿੱਤਾ। ਮੈਂ ਸੋਹਣੀ ਆਤਮਿਕ ਘਾੜਤ ਵਾਲੇ ਸੁਜਾਨ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ। ਮੇਰੇ ਮਨ ਨੂੰ ਉਹ ਹਰ ਚਰਨ ਥਾਂ ਵਸਣ ਲਈ ਮਿਲ ਗਿਆ ਹੈ, ਜਿਸ ਥਾਂ 'ਤੇ ਅੱਗੇ ਇਹ ਕਦੇ ਟਿਕਦਾ ਹੀ ਨਹੀਂ ਸੀ, ਉਹ ਥਾਂ ਹਾਸਲ ਹੋ ਗਿਆ ਮੇਰੇ ਮਨ ਨੂੰ। ਉਹ ਵਸਣ ਲਈ ਇਹਨੂੰ ਥਾਂ ਮਿਲ ਗਿਆ। ਸੋ ਥਾਨ ਮਿਲਿਓ ਬਾਸਾਨੀ। ਉਨ ਕੈ ਬਸ ਆਇਓ ਭਗਤ ਬਛਲ, ਜਿਨ ਰਾਖੀ ਆਨ ਸੰਤਾਨੀ। ਕਹੋ ਨਾਨਕ ਹਰ ਸੰਗ ਮਨ ਮਾਨਿਆ, ਸਭ ਚੂਕੀ ਕਾਣ ਲੋਕਾਨੀ। ਹੇ ਭਾਈ, ਭਗਤੀ ਨਾਲ ਪਿਆਰ ਕਰਨ ਵਾਲਾ ਪਰਮਾਤਮਾ, ਜਿਸ ਨੇ ਸਦਾ ਆਪਣੇ ਸੰਤਾਂ ਦੀ ਲਾਜ ਰੱਖੀ ਹੈ, ਉਹਨਾਂ ਸੰਤ ਜਨਾਂ ਦੇ ਪਿਆਰ ਦੇ ਵਸ ਦੇ ਵਿੱਚ ਆਇਆ ਰਹਿੰਦਾ ਹੈ। ਹੇ ਨਾਨਕ, ਕਹਿੰਦੇ ਸੰਤ ਜਨਾਂ ਦੀ ਕਿਰਪਾ ਨਾਲ ਮੇਰਾ ਮਨ ਹੈ ਜਿਹੜਾ ਉਹ ਪਰਮਾਤਮਾ ਨਾਲ ਗਿੱਝ ਗਿਆ ਹੈ। ਮੇਰੇ ਅੰਦਰੋਂ ਲੋਕਾਂ ਦੀ ਮੁਥਾਜੀ ਮੁੱਕ ਗਈ ਹੈ। ਹੁਣ ਮੇਰਾ ਮਨ, ਮੈਂ ਕਿਸੇ ਦਾ ਮੁਥਾਜ ਨਹੀਂ ਰਹਿ ਗਿਆ, ਉਹ ਮੁਥਾਜੀ ਮੁੱਕ ਗਈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਅਬ ਮੇਰੋ ਪੰਚਾਂ ਤੇ ਸੰਗ ਤੂਟਾ, ਦਰਸ਼ਨ ਦੇਖ ਭਏ ਮਨ ਆਨੰਦ, ਗੁਰ ਕਿਰਪਾ ਤੇ ਛੂਟਾ। ਰਹਾਉ। ਹੇ ਭਾਈ, ਗੁਰੂ ਦੀ ਮਿਹਰ ਦੇ ਨਾਲ ਮੈਂ ਕਾਮ ਆਦਿਕ ਦੀ ਮਾਰ ਤੋਂ ਬਚ ਗਿਆ ਹਾਂ। ਪੰਜਾਂ ਤੋਂ ਸੰਗ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਅਬ ਮੇਰੋ ਪੰਚਾਂ ਤੇ ਸੰਗ ਤੂਟਾ। ਇਹਨਾਂ ਨਾਲੋਂ ਸੰਗ ਟੁੱਟ ਗਿਆ, ਇਹਨਾਂ ਪੰਜਾਂ ਨਾਲੋਂ ਮੇਰਾ ਸਾਥ ਮੁੱਕ ਗਿਆ। ਮੇਰੇ ਅੰਦਰ ਨਾਮ ਖਜ਼ਾਨਾ ਲੁਕਿਆ ਪਿਆ ਸੀ, ਨਾਮ ਖਜ਼ਾਨਾ ਲੁਕਿਆ ਪਿਆ ਸੀ ਤੇ ਗੁਰੂ ਦੀ ਰਾਹੀਂ ਉਸ ਦਾ ਦਰਸ਼ਨ ਕਰਕੇ ਮੇਰੇ ਮਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਬਣ ਗਈਆਂ ਹਨ। ਦਰਸ਼ਨ ਦੇਖ ਭਏ ਮਨ ਆਨੰਦ, ਗੁਰ ਕਿਰਪਾ ਤੇ ਛੂਟਾ। ਉਹ ਖੁਸ਼ੀਆਂ ਹੀ ਆਨੰਦ ਹੀ ਆਨੰਦ ਬਣ ਗਿਆ। ਫਿਰ ਅੱਗੇ ਫਰਮਾਨ ਹੈ, ਬਿਖਮ ਥਾਨ ਬਹੁਤ ਬਹੁ ਧਰੀਆ, ਅਨਕ ਰਾਖ ਸਰੂਟਾ। ਬਿਖਮ ਗਾਰ ਕਰ ਪਹੁੰਚੈ ਨਾਹੀ, ਸੰਤ ਸਾਨਥ ਭਏ ਲੂਟਾ। ਹੇ ਭਾਈ, ਜਿਸ ਥਾਂ ਨਾਮ ਖਜ਼ਾਨੇ ਧਰੇ ਪਏ ਸਨ, ਉੱਥੇ ਅੱਪੜਨਾ ਬਹੁਤ ਹੀ ਔਖਾ ਸੀ। ਬਿਖਮ ਥਾਨ, ਬਿਖਮ ਮਤਲਬ ਔਖਾ ਸੀ, ਜਿੱਥੇ ਨਾਮ ਦਾ ਖਜ਼ਾਨਾ ਸੀ, ਕਿਉਂਕਿ ਕਾਮ ਆਦਿਕ ਅਨੇਕਾਂ ਸੂਰਮੇ ਰਾਹ ਦੇ ਵਿੱਚ ਰਾਖੇ ਬਣੇ ਪਏ ਸੀ। ਇਹ ਮੂਹਰੇ ਖੜ੍ਹੇ ਸੀ, ਰਾਹ ਦੇ ਵਿੱਚ ਇਹ ਖੜ੍ਹੇ ਸੀ, ਉੱਥੇ ਤੱਕ ਪਹੁੰਚਣ ਨਹੀਂ ਦਿੰਦੇ ਸੀ, ਪਹਿਲਾਂ ਹੀ ਘੇਰ ਲੈਂਦੇ ਸੀ। ਕਹਿੰਦੇ ਉਸ ਦੇ ਦੁਆਲੇ ਮਾਇਆ ਦੇ ਮੋਹ ਦੀ ਬੜੀ ਔਖੀ ਖਾਈ ਬਣੀ ਹੋਈ ਸੀ। ਉਸ ਦੇ ਦੁਆਲੇ ਮਾਇਆ ਦੇ ਮੋਹ ਦੀ ਖਾਈ ਬਣੀ ਹੋਈ ਸੀ, ਬੜੀ ਔਖੀ, ਜਿੱਥੇ ਨਾਮ ਖਜ਼ਾਨਾ ਪਿਆ ਸੀ, ਉਸ ਖਜ਼ਾਨੇ ਤੱਕ ਹੱਥ ਨਹੀਂ ਸੀ ਪਹੁੰਚਦਾ।
ਬਿਖਮ ਥਾਨ ਬਹੁਤ ਬਹੁਤਰੀਆ ਅਨਕ ਰਾਖ ਸਰੂਟਾ। ਸਰੂਟਾ ਦਾ ਮਤਲਬ ਸੂਰਮੇ, ਇਹ ਜਿਹੜੇ ਪੰਜ ਕਾਮ ਕ੍ਰੋਧ ਲੋਭ ਹੰਕਾਰ ਇਹ ਖੜ੍ਹੇ ਸੀ। ਬਿਖਮ ਗਾਰ, ਗਾਰ ਮਤਲਬ ਟੋਆ, ਗੜ੍ਹਾ, ਖਾਈ। ਕਰ ਪਹੁੰਚੈ ਨਾਹੀ ਸੰਤ ਸਾਨਥ ਭਏ ਲੂਟਾ। ਕਹਿੰਦੇ ਉਸ ਖਜ਼ਾਨੇ ਤੱਕ ਹੱਥ ਨਹੀਂ ਸੀ ਪਹੁੰਚਦਾ। ਜਦੋਂ ਕਹਿੰਦੇ ਸੰਤ ਜਨ ਮੇਰੇ ਸਾਥੀ ਬਣ ਗਏ, ਜਦੋਂ ਸੰਤ ਜਨ ਸਾਥੀ ਬਣ ਗਏ, ਕਹਿੰਦੇ ਉਹ ਟਿਕਾਣਾ ਫਿਰ ਲੁੱਟ ਲਿਆ ਮੈਂ, ਫਿਰ ਉਹ ਖਜ਼ਾਨਾ ਮੈਂ ਲੁੱਟ ਲਿਆ ਨਾਮ ਦਾ। ਬਹੁਤ ਖਜ਼ਾਨੇ ਮੇਰੇ ਪਾਲੇ ਪਰਿਆ, ਅਮੋਲ ਲਾਲ ਅਖੂਟਾ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਤਉ ਮਨ ਮੈਂ ਹਰ ਰਸ ਘੂਟਾ। ਕਹਿੰਦੇ ਸੰਤ ਜਨਾਂ ਦੀ ਕਿਰਪਾ ਦੇ ਨਾਲ ਹਰ ਨਾਮ ਦੇ ਅਮੋਲਕ ਤੇ ਅਮੁੱਕ, ਨਾ ਮੁੱਕਣ ਵਾਲੇ ਅਮੁੱਕ ਲਾਲਾਂ ਦੇ ਬਹੁਤ ਖਜ਼ਾਨੇ ਮੈਨੂੰ ਮਿਲ ਗਏ, ਬਹੁਤ ਖਜ਼ਾਨੇ ਮਿਲ ਗਏ। ਹੇ ਦਾਸ ਨਾਨਕ, ਜਦੋਂ ਪ੍ਰਭੂ ਨੇ ਮੇਰੇ ਉੱਤੇ ਕਿਰਪਾ ਕੀਤੀ, ਮਿਹਰ ਕੀਤੀ, ਤਦੋਂ ਮੈਂ ਆਪਣੇ ਮਨ ਦੇ ਵਿੱਚ ਹਰ ਨਾਮ ਦਾ ਰਸ ਪੀਣ ਲੱਗ ਗਿਆ। ਹਰ ਨਾਮ ਦਾ ਰਸ ਦੀ ਘੁੱਟਾਂ ਭਰ ਲਈਆਂ। ਹਰ ਰਸ ਘੂਟਾ, ਘੁੱਟ ਘੁੱਟ ਕਰਕੇ ਪੀ ਲਿਆ ਮੈਂ ਨਾਮ ਦਾ ਰਸ ਆਪਣੇ ਮਨ ਦੇ ਵਿੱਚ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।